ਇੱਕ ਗੁਰਸਿੱਖਾਂ ਦਾ ਜਥਾ ਗੁਰਬਾਣੀ ਦੇ ਸ਼ਬਦਾਂ ਦਾ ਗਾਇਨ ਕਰਦਿਆਂ ਪਿੰਡ ਬੁਤਾਲਾ ਦੇ ਕੋਲੋਂ ਲੰਘ ਰਿਹਾ ਸੀ। ਇਹ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿੱਚ ਪੈਂਦਾ ਹੈ। ਜਦੋਂ ਇਹ ਜਥਾ ਗੁਰਬਾਣੀ ਦਾ ਜਾਪ ਕਰਦਿਆਂ ਪਿੰਡ ਦੇ ਨੇੜੇ ਖੂਹ ਤੇ ਪਹੁੰਚਿਆ ਤਾਂ ਗੁਰਬਾਣੀ ਸ਼ਬਦ ਗਾਇਨ ਦੀ ਸਮਾਪਤੀ ਕੀਤੀ ਤੇ ਸੀਸ ਝੁਕਾ ਕੇ ਫਤਿਹ ਬੁਲਾਈ। ਖੂਹ ਤੇ ਬੈਠੇ ਨੌਜਵਾਨ ਨੂੰ ਆਖਿਆ, ਸਾਨੂੰ ਪਿਆਸ ਲੱਗੀ ਹੈ, ਪਾਣੀ ਪਿਆ। ਨੌਜਵਾਨ ਨੇ ਆਖਿਆ, ਬਾਬਾ ਜੀ, ਇੱਥੇ ਕੋਈ ਭਾਂਡਾ ਨਹੀਂ ਹੈ, ਮੈਂ ਖੂਹ ਦੀ ਟਿੰਡ ਖੋਲ੍ਹ ਕੇ ਪਾਣੀ ਭਰ ਲਿਆਉਂਦਾ ਹਾਂ। ਜਦੋਂ ਉਹ ਨੌਜਵਾਨ ਪਾਣੀ ਭਰ ਲਿਆਇਆ ਤਾਂ ਉਸ ਗੁਰਸਿੱਖ ਨੇ ਆਖਿਆ, ਕਾਕਾ, ਤੂੰ ਕਿਹਨਾਂ ਦਾ ਲੜਕਾ ਏ? ਤਾਂ ਉਸ ਆਖਿਆ, ਬਾਬਾ ਜੀ, ਅਸੀਂ ਹਿੰਦੂ ਹਾਂ, ਉਂਝ ਲੋਕ ਸਾਨੂੰ ਸਰਵਰੀਏ ਆਖਦੇ ਹਨ, ਅਸੀਂ ਲਾਲਾਂ ਵਾਲੇ ਦੀ ਪੂਜਾ ਕਰਦੇ ਹਾਂ। ਉਸ ਸਮੇਂ ਉਸ ਗੁਰਸਿੱਖ ਨੇ ਆਖਿਆ, ਕਾਕਾ, ਸਾਨੂੰ ਪਿਆਸ ਤਾਂ ਬਹੁਤ ਲੱਗੀ ਹੈ, ਪਰ ਅਸੀਂ ਬੇਨੇਮੇ ਦੇ ਹੱਥ ਦਾ ਪਾਣੀ ਨਹੀਂ ਪੀਣਾ। ਤੁਸੀਂ ਆਪਣਾ ਧਰਮ ਛੱਡ ਕੇ ਕੁਰਾਹੇ ਪਏ ਹੋ। ਇੰਨਾ ਕਹਿ ਕੇ ਉਹ ਗੁਰਸਿੱਖਾਂ ਦਾ ਜਥਾ ਅੱਗੇ ਲੰਘ ਗਿਆ। ਗੁਰਸਿੱਖਾਂ ਦੇ ਬੋਲ ਇਸ ਨੌਜਵਾਨ ਦੇ ਹਿਰਦੇ ਵਿੱਚ ਅਣਿਆਲੇ ਤੀਰਾਂ ਵਾਂਗ ਜਾ ਵੱਜੇ। ਇਹ ਨੌਜਵਾਨ ਉਸੇ ਵੇਲੇ ਘਰ ਗਿਆ ਤੇ ਆਪਣੀ ਮਾਂ ਮਾਈ ਸੰਤੀ ਨੂੰ ਜਾ ਦੱਸਿਆ, ਮਾਂ, ਅੱਜ ਕੁਝ ਲੋਕ ਅਚਾਨਕ ਪਿੰਡੋਂ ਬਾਹਰ ਖੂਹ ਤੇ ਆਏ ਸਨ। ਉਹਨਾਂ ਵਿੱਚੋਂ ਇੱਕ ਕੁਝ ਪੜ੍ਹ ਰਿਹਾ ਸੀ ਤੇ ਦੂਜੇ ਪਿੱਛੇ ਬੋਲ ਰਹੇ ਸਨ। ਫਿਰ ਉਹ ਕੁਝ ਬੋਲੇ, ਹੱਥ ਜੋੜੇ ਤੇ ਸੀਸ ਨਿਵਾਇਆ। ਮਾਈ ਸੰਤੀ ਕਹਿੰਦੀ ਹੈ, ਪੁੱਤਰ, ਉਹ ਜ਼ਰੂਰ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਗਾਉਂਦੇ ਹੋਣਗੇ। ਪਹਿਲਾਂ ਮੈਂ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੀ ਹੁੰਦੀ ਸੀ ਤੇ ਫਿਰ ਮੇਰਾ ਵਿਆਹ ਇਸ ਪਰਿਵਾਰ ਵਿੱਚ ਹੋ ਗਿਆ ਜਿਹੜਾ ਸਖੀ ਸਰਵਰ ਨੂੰ ਮੰਨਦਾ ਸੀ। ਕਿ ਮਾਂ, ਆਪਾਂ ਵਾਕਿਆ ਹੀ ਬੇਨੇਮੇ ਆ ਜੋ ਹਿੰਦੂ ਹੋ ਕੇ ਵੀ ਲਾਲਾਂ ਵਾਲੇ ਨੂੰ ਪੂਜਦੇ ਆ, ਕੀ ਆਪਾਂ ਨੂੰ ਗੁਰੂ ਨਹੀਂ ਮਿਲੇਗਾ? ਮਾਂ ਨੇ ਆਖਿਆ, ਪੁੱਤਰ, ਗੁਰੂ ਬੜਾ ਦਿਆਲੂ ਹੈ, ਜਿਹੜੇ ਪਿਆਰ ਨਾਲ ਯਾਦ ਕਰਦੇ ਹਨ ਉਹਨਾਂ ਦੀਆਂ ਭੁੱਲਾਂ ਨਹੀਂ ਚਿਤਾਰਦਾ, ਸਿਮਰਨ ਕਰਨ ਵਾਲਿਆਂ ਨੂੰ ਆਪ ਆ ਮਿਲਦਾ ਹੈ। ਅੱਛਾ ਮਾਂ, ਜੇ ਮੈਂ ਗੁਰੂ ਦਾ ਸਿਮਰਨ ਕਰਾਂ ਤਾਂ ਮੈਨੂੰ ਗਰੀਬ ਨੂੰ ਵੀ ਗੁਰੂ ਮਿਲੇਗਾ? ਮਾਂ, ਹਾਂ, ਕਿਉਂ ਨਹੀਂ, ਉਸ ਨੂੰ ਗਰੀਬ ਨਿਵਾਜ ਆਖਦੇ ਹਨ, ਉਹ ਸਦਾ ਗਰੀਬਾਂ ਨੂੰ ਨਿਵਾਜਦੇ ਆ ਰਹੇ ਹਨ। ਮਾਂ, ਜਦੋਂ ਗੁਰੂ ਜੀ ਮਿਲਣਗੇ ਮੈਂ ਕੀ ਭੇਟਾ ਰੱਖਾਂਗਾ? ਮਾਂ ਨੇ ਇੱਕ ਗੁੜ ਦੀ ਰੋੜੀ ਦਿੱਤੀ। ਉਸ ਨੌਜਵਾਨ ਨੇ ਪਰਨੇ ਦੇ ਪੱਲੇ ਬੰਨ੍ਹ ਲਈ। ਜਿੰਨਾ ਚਿਰ ਗੁਰੂ ਜੀ ਨਹੀਂ ਮਿਲੇ ਓਨਾ ਚਿਰ ਗੁੜ ਪੱਲੇ ਬੰਨ੍ਹੀ ਰੱਖਿਆ, ਜਿਸ ਕਰਕੇ ਉਸ ਦਾ ਨਾਮ ਪੱਲਾ ਪੈ ਗਿਆ। ਭਾਈ ਪੱਲਾ ਦਿਨ ਰਾਤ ਗੁਰੂ ਜੀ ਨੂੰ ਚੇਤੇ ਕਰਦਾ, ਅਰਦਾਸਾਂ ਕਰਦਾ। ਇੱਕ ਦਿਨ ਗੁਰੂ ਜੀ ਸ਼ਿਕਾਰ ਖੇਡਦੇ ਆਪਣੀ ਮੌਜ ਵਿੱਚ ਪਿੰਡ ਬੁਤਾਲਾ ਦੇ ਨੇੜੇ ਆ ਗਏ। ਇੱਕ ਬੰਦੇ ਨੂੰ ਪੁੱਛਿਆ, ਇਸ ਪਿੰਡ ਦਾ ਚੌਧਰੀ ਕੌਣ ਹੈ? ਉਸ ਬੰਦੇ ਨੂੰ ਟਿੱਚਰ ਸੁੱਝੀ। ਉਸ ਖੂਹ ਤੇ ਬੈਠੇ ਭਾਈ ਪੱਲੇ ਵੱਲ ਇਸ਼ਾਰਾ ਕੀਤਾ ਤੇ ਆਖਿਆ, ਉਹ ਬੈਠਾ ਹੈ ਸਾਡੇ ਪਿੰਡ ਦਾ ਚੌਧਰੀ। ਗੁਰੂ ਜੀ ਨੇ ਆਖਿਆ, ਸੱਚ ਹੈ, ਇਹੀ ਪਿੰਡ ਦਾ ਚੌਧਰੀ ਹੋਵੇਗਾ। ਸਮਾਂ ਪਾ ਕੇ ਗੁਰੂ ਜੀ ਦੇ ਬਚਨ ਸੱਚ ਹੋਏ। ਭਾਈ ਪੱਲੇ ਨੇ ਘੋੜੇ ਤੇ ਬੈਠੇ ਗੁਰੂ ਜੀ ਦੇ ਚਰਨ ਆ ਫੜੇ। ਇਸ ਤਰ੍ਹਾਂ ਜਦੋਂ ਕਾਫੀ ਸਮਾਂ ਹੋ ਗਿਆ ਤਾਂ ਗੁਰੂ ਜੀ ਨੇ ਆਖਿਆ, ਭਾਈ ਪੱਲਾ, ਸਾਨੂੰ ਘਰ ਜਾਣ ਨੂੰ ਨਹੀਂ ਕਹੇਗਾ? ਤਾਂ ਉਸੇ ਵੇਲੇ ਪੱਲਾ ਗੁਰੂ ਜੀ ਦੇ ਘੋੜੇ ਦੀ ਲਗਾਮ ਫੜ ਕੇ ਘਰ ਲੈ ਗਿਆ। ਘਰ ਵੜਦਿਆਂ ਹੀ ਮਾਂ ਨੂੰ ਆਵਾਜ਼ਾਂ ਮਾਰ ਕੇ ਕਹਿਣ ਲੱਗਾ, ਮਾਂ ਦੇਖ, ਜਿਸ ਗੁਰੂ ਨੂੰ ਯਾਦ ਕਰਦੇ ਸੀ ਉਹ ਆਪ ਸਾਡੇ ਘਰ ਚਰਨ ਪਾਉਣ ਆ ਗਏ ਹਨ। ਮਾਂ ਨੇ ਅੱਗੇ ਆ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਨਿਵਾਇਆ, ਚਰਨ ਚੁੰਮੇ ਤੇ ਫਿਰ ਇੱਕ ਮੰਜੇ ਤੇ ਚਾਦਰ ਵਿਛਾ ਕੇ ਗੁਰੂ ਜੀ ਨੂੰ ਬਿਠਾ ਦਿੱਤਾ। ਆਪ ਚਰਨਾਂ ਵਿੱਚ ਬਹਿ ਕੇ ਬਚਨ ਸੁਣਦੇ ਰਹੇ। ਫਿਰ ਗੁਰੂ ਜੀ ਨੇ ਆਖਿਆ, ਭਾਈ ਪੱਲਾ, ਸਾਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਨਹੀਂ ਛਕਾਉਂਗੇ? ਕਿਉਂ ਨਹੀਂ ਗੁਰੂ ਜੀ, ਹੁਣੇ ਤਿਆਰ ਕਰਦੀ ਹਾਂ, ਮਾਂ ਨੇ ਆਖਿਆ ਤੇ ਘਰ ਵਿੱਚ ਜੋ ਥੋੜਾ ਬਹੁਤ ਰਾਸ਼ਨ ਸੀ ਉਸ ਨਾਲ ਲੰਗਰ ਬਣਾਉਣ ਲੱਗੀ। ਇਸ ਨਗਰ ਵਿੱਚ, ਇਸ ਘਰ ਵਿੱਚ ਗੁਰੂ ਜੀ ਦਾ ਆਉਣਾ ਸੁਣ ਕੇ ਆਸੇ-ਪਾਸੇ ਆਸੇ-ਪਾਸੇ ਦੇ ਪਿੰਡਾਂ ਦੀਆਂ ਸੰਗਤਾਂ ਵੀ ਦਰਸ਼ਨ ਕਰਨ ਪਹੁੰਚਣ ਲੱਗੀਆਂ, ਰਸਤਾਂ ਬਸਤਾਂ ਭੇਟਾ ਕਰਨ ਲੱਗੀਆਂ। ਸੰਗਤ ਵਿੱਚੋਂ ਸੇਵਾਦਾਰ ਮਾਤਾ ਨਾਲ ਲੰਗਰ ਬਣਾਉਣ ਦੀ ਸੇਵਾ ਵਿੱਚ ਆ ਲੱਗੇ। ਸੰਗਤਾਂ ਦੀਆਂ ਰਸਤਾਂ ਬਸਤਾਂ ਦੁਆਰਾ ਵੱਡੇ ਰੂਪ ਵਿੱਚ ਲੰਗਰ ਤਿਆਰ ਹੋ ਗਿਆ। ਐਨੇ ਨੂੰ ਪਿੰਡ ਦੇ ਲੋਕ ਜੋ ਲਾਲਾਂ ਵਾਲੇ ਦੇ ਪੁਜਾਰੀ ਸਨ, ਕੰਧਾਂ ਬਨੇਰਿਆਂ ਤੋਂ ਝਾਕਣ ਲੱਗੇ ਤੇ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਹੁਣ ਦੇਖਦੇ ਆਂ ਐਨੇ ਲੋਕਾਂ ਨੂੰ ਕਿਵੇਂ ਪ੍ਰਸ਼ਾਦਾ ਛਕਾਉਣਗੇ। ਜੇ ਸਾਡੀ ਮੰਨਦੇ ਹੁੰਦੇ ਤਾਂ ਅੱਜ ਅਸੀਂ ਮਦਦ ਕਰਦੇ, ਪਰ ਹੁਣ ਅਸੀਂ ਤਮਾਸ਼ਾ ਵੇਖਾਂਗੇ। ਐਨੇ ਨੂੰ ਪੱਲੇ ਦੀ ਮਾਂ ਨੇ ਬੇਨਤੀ ਕੀਤੀ, ਗੁਰੂ ਜੀ ਲੰਗਰ ਤਿਆਰ ਹੋ ਗਿਆ ਹੈ, ਭੋਗ ਲਾਵੋ। ਤਾਂ ਗੁਰੂ ਜੀ ਨੇ ਤਮਾਸ਼ਾ ਦੇਖਣ ਆਏ ਲੋਕਾਂ ਨੂੰ ਆਖਿਆ, ਆਓ ਭਾਈ, ਗੁਰੂ ਦਾ ਲੰਗਰ ਤਿਆਰ ਹੈ, ਤੁਸੀਂ ਵੀ ਛਕ ਲਵੋ। ਇਹ ਬਚਨ ਸੁਣ ਕੇ ਸਾਰੇ ਇੱਕ ਦੂਜੇ ਨੂੰ ਆਖਣ ਲੱਗੇ, ਵੱਧ ਤੋਂ ਵੱਧ ਖਾਇਓ ਤਾਂ ਕਿ ਲੰਗਰ ਖਤਮ ਹੋ ਜਾਵੇ, ਤਾਂ ਤੇ ਪੱਲੇ ਅਤੇ ਉਸ ਦੀ ਮਾਂ ਦੀ ਬੇਇੱਜ਼ਤੀ ਹੋਵੇਗੀ। ਪਿੰਡ ਵਾਲਿਆਂ ਇਸ ਤਰ੍ਹਾਂ ਹੀ ਕੀਤਾ, ਵੱਧ ਤੋਂ ਵੱਧ ਖਾਧਾ, ਪਰ ਲੰਗਰ ਵਿੱਚ ਤੋਟ ਨਾ ਆਈ। ਇਸ ਤੋਂ ਬਾਅਦ ਗੁਰੂ ਜੀ ਅਤੇ ਦਰਸ਼ਨ ਕਰਨ ਆਈਆਂ ਸੰਗਤਾਂ ਨੇ ਲੰਗਰ ਛਕਿਆ। ਭਾਈ ਪੱਲੇ ਅਤੇ ਉਸ ਦੀ ਮਾਂ ਨੇ ਗੁਰੂ ਜੀ ਤੋਂ ਸਿੱਖੀ ਦੀ ਦਾਤ ਮੰਗੀ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਸਿੱਖੀ ਅਤੇ ਸੇਵਾ ਸਿਮਰਨ ਦੀਆਂ ਦਾਤਾਂ ਦੇ ਕੇ ਨਿਹਾਲ ਕੀਤਾ। ਹੋਰ ਇਤਿਹਾਸਕ ਵੀਡੀਓ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ।